ਕੋਈ ਵੀ ਟੱਪਦਾ, ਕੋਈ ਵੀ ਕਰਦਾ, ਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਹੋਰ ਤਾਂ ਇੱਕ ਦੂਜੇ ਖਿਲਾਫ ਬੋਲਦੇ ਹੀ। ਵੱਡੇ ਬਾਦਲ ਸਾਹਿਬ ਨੇ ਤਕਰੀਬਨ 70 ਸਾਲ ਸੇਵਾ ਕੀਤੀ ਪਾਰਟੀ, 70 ਸਾਲ, 104 ਸਾਲ ਪੁਰਾਣੀ ਪਾਰਟੀ ਦੇਖੋ, ਇੱਕ ਇਨਸਾਨ ਨੇ 70 ਸਾਲ ਦਿਲੋਂ ਕੀਤੀ ਸੇਵਾ। ਐਂਡ ਮੁਕਤਸਰ ਵਾਲੇ ਤਾਂ ਜਾਣਦੇ ਆ ਕਿਹੋ ਜਿਹੇ ਸੰਬੰਧ ਸੀ ਤੁਹਾਡੇ ਹਰ ਘਰ ਨਾਲ ਸੰਬੰਧ। ਮੈਨੂੰ ਲੱਗਦਾ ਹੈ ਬਾਦਲ ਸਾਹਿਬ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ। ਉਹਨਾਂ 'ਚ ਦਿਲ 'ਚ ਬਸੇ ਸੀ ਲੋਕ, ਰਹਿੰਦੇ ਹੀ ਤੁਹਾਡੇ ਵਿੱਚ ਸੀ, ਰਹਿੰਦੇ ਹੀ ਪੰਜਾਬ ਸੀ। ਤਾਕਤਾਂ ਇਕੱਠੀਆਂ ਹੋਈਆਂ ਕਿ ਆ ਨਾਂ ਹੀ ਖਤਮ ਕੀਤਾ ਜਾਏ। ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਦੇਖੋ, ਅਕਾਲੀ ਦਲ ਜੇ ਤਕੜਾ ਹੈ ਤੇ ਤਾਂ ਆਪਾਂ ਬਚਾਂਗੇ, ਨਹੀਂ ਤਾਂ ਆ ਸੂਬੇ ਕੋਈ ਤੁਹਾਡੀ ਲੜਾਈ ਲੜਨ ਵਾਲਾ ਨਹੀਂ ਹੈ। ਆਪਾਂ ਸਾਰੇ ਸਾਰਾ ਕੁਝ ਤਜਰਬੇ ਕਰ ਲਏ। ਆ ਕਾਂਗਰਸ ਦੇਖ ਲਓ, ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ ਸਰਕਾਰਾਂ ਬਣਾ ਗਏ, ਆਪਾਂ ਉਹਨਾਂ ਨੂੰ ਯਕੀਨ ਕਰ ਲਿਆ। ਆ ਝਾੜੂ ਵਾਲੇ, ਨਾ ਇਹਨਾਂ ਦਾ ਦੀਨ, ਨਾ ਈਮਾਨ, ਨਾ ਇਹਨਾਂ ਦਾ ਕੋਈ ਇਹਨੂੰ ਫਿਕਰ। 5 ਸਾਲ ਆ ਖਰਾਬ ਕਰ ਲਏ। ਜੇ ਹੁਣ ਵੀ ਨਹੀਂ ਆਪਾਂ ਜਾਗਾਂਗੇ, ਹੁਣ ਵੀ ਨਹੀਂ ਆਪਣੀ ਪਾਰਟੀ ਨੂੰ ਤਗੜਾ ਕਰਾਂਗੇ, ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ, ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ? ਨਿਸ਼ਾਨਾ ਉਹਦਾ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ
ਮਾਘੀ ਦੇ ਮੇਲੇ ਤੇ ਆਪਾਂ ਅਕਾਲੀ ਦਲ ਇੱਕ ਇਤਿਹਾਸਿਕ ਕਾਨਫਰੰਸ ਕਰਦਾ ਹੈ। ਆ ਜਿਹੜੇ 10 ਸਾਲ ਟੱਪੇ ਆ, ਤੁਸੀਂ ਜਾਣਦੇ ਹੋ ਕਿ ਕਿਵੇਂ ਆਪਣਾ ਪੰਜਾਬ ਪਿੱਛੇ ਰੁਲ ਗਿਆ। ਆ ਪੰਜਾਬ ਆਪਣਾ ਹੈ। ਜੇ ਇੱਥੇ ਬੁਰਾ ਹਾਲ ਹੁੰਦਾ ਤਾਂ ਨੁਕਸਾਨ ਆਪਣਾ ਹੁੰਦਾ ਹੈ। ਛੋਟੇ ਛੋਟੇ ਸੂਬੇ ਆਪਣੇ ਤੋਂ ਅੱਗੇ ਟੱਪ ਗਏ।
ਆਪਾਂ ਬਗੈਰ ਸੋਚੇ ਸਮਝੇ ਝੂਠ ਦੇ, ਜਿਹੜਾ ਵੱਡਾ ਝੂਠ ਬੋਲਦਾ ਉਹਦੇ ਆਖੇ ਲੱਗ ਕੇ ਆਪਾਂ ਆਪਣੇ ਉਹ ਦਿਨ, ਚੰਗੇ ਦਿਨ ਸੀ ਜਿਹੜੇ, ਉਹ ਗਵਾ ਲਏ। ਅੱਜ ਹਾਲਾਤ ਕੀ ਹੈ? ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਏ, ਅਕਾਲੀ ਦਲ ਦੀ ਲੀਡਰਸ਼ਿਪ ਖਤਮ ਕੀਤੀ ਜਾਏ। ਕੋਈ ਵੀ ਟੱਪਦਾ, ਕੋਈ ਵੀ ਕਰਦਾ, ਕੱਲਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਹੋਰ ਤੱਕ ਇੱਕ ਦੂਜੇ ਖਿਲਾਫ ਬੋਲਦੇ ਹੀ ਨਹੀਂ। ਵੱਡੇ ਬਾਦਲ ਸਾਹਿਬ ਨੇ ਤਕਰੀਬਨ 70 ਸਾਲ ਸੇਵਾ ਕੀਤੀ ਪਾਰਟੀ, 70 ਸਾਲ, 104 ਸਾਲ ਪੁਰਾਣੀ ਪਾਰਟੀ ਦੇਖੋ, ਇੱਕ ਇਨਸਾਨ ਨੇ 70 ਸਾਲ ਦਿਲੋਂ ਕੀਤੀ ਸੇਵਾ। ਐਂਡ ਮੁਕਤਸਰ ਵਾਲੇ ਤਾਂ ਜਾਣਦੇ ਆ ਕਿਹੋ ਜਿਹੇ ਸੰਬੰਧ ਸੀ ਤੁਹਾਡੇ ਹਰ ਘਰ ਨਾਲ ਸੰਬੰਧ। ਮੈਨੂੰ ਲੱਗਦਾ ਹੈ ਬਾਦਲ ਸਾਹਿਬ ਵਰਗੇ ਲੀਡਰ ਨਾ ਕੋਈ ਪੈਦਾ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਉਹਨਾਂ 'ਚ ਦਿਲ 'ਚ ਬਸੇ ਸੀ ਲੋਕ, ਰਹਿੰਦੇ ਹੀ ਤੁਹਾਡੇ ਵਿੱਚ ਸੀ, ਰਹਿੰਦੇ ਹੀ ਪੰਜਾਬ ਸੀ। ਤਾਕਤਾਂ ਇਕੱਠੀਆਂ ਹੋਈਆਂ ਕਿ ਆ ਨਾਂ ਹੀ ਖਤਮ ਕੀਤਾ ਜਾਏ। ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਦੇਖੋ, ਅਕਾਲੀ ਦਲ ਜੇ ਤਕੜਾ ਹੈ ਤੇ ਤਾਂ ਆਪਾਂ ਬਚਾਂਗੇ, ਨਹੀਂ ਤਾਂ ਆ ਸੂਬੇ ਕੋਈ ਤੁਹਾਡੀ ਲੜਾਈ ਲੜਨ ਵਾਲਾ ਨਹੀਂ ਹੈ। ਆਪਾਂ ਸਾਰੇ ਹੁਣ ਸਾਰਾ ਕੁਝ ਹੀ ਤਜਰਬੇ ਕਰ ਲਏ। ਆ ਕਾਂਗਰਸ ਦੇਖ ਲਓ, ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾ ਕੇ ਸਰਕਾਰਾਂ ਬਣਾ ਗਏ, ਆਪਾਂ ਉਹਨਾਂ ਨੂੰ ਯਕੀਨ ਕਰ ਲਿਆ। ਆ ਝਾੜੂ ਵਾਲੇ, ਨਾ ਇਹਨਾਂ ਦਾ ਦੀਨ, ਨਾ ਈਮਾਨ, ਨਾ ਇਹਨਾਂ ਦਾ ਕੋਈ ਇਹਨੂੰ ਫਿਕਰ। 5 ਸਾਲ ਆਹ ਖਰਾਬ ਕਰ ਲਏ। ਜੇ ਹੁਣ ਵੀ ਨਹੀਂ ਆਪਾਂ ਜਾਗਾਂਗੇ, ਹੁਣ ਵੀ ਨਹੀਂ ਆਪਣੀ ਪਾਰਟੀ ਨੂੰ ਤਕੜਾ ਕਰਾਂਗੇ, ਹੁਣ ਨਵੀਆਂ ਤਾਕਤਾਂ ਹੋਰ ਆ ਗਈਆਂ, ਹੁਣ ਕਹਿੰਦੇ ਅਸੀਂ ਮਾਘੀ ਤੱਕ ਆਪਾਂ ਪਾਰਟੀ ਖੜਾ ਕਰਾਂਗੇ। ਤੁਸੀਂ ਕਿਤੇ ਸੋਚਿਆ ਕਿ ਕਿਹੜੀਆਂ ਤਾਕਤਾਂ ਆ ਜਾਂਦੀਆਂ? ਨਿਸ਼ਾਨਾ ਉਹਦਾ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ, ਜਦੋਂ ਸੈਂਟਰ ਨੂੰ ਸੋਚਦੀ ਸੀ ਕਿ ਸਾਡਾ ਅਕਾਲੀ ਦਲ ਨਾਲ ਸਾਡਾ ਸਮਝੌਤਾ ਹੋ ਜੇ, ਪਰ ਅਸੀਂ ਆਪਾਂ ਅਸੂਲਾਂ ਤੇ ਲੜੇ ਖੜੇ ਰਹੇ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਦੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ, ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ। ਹੁਣ ਵੀ ਦੇਖ ਲਓ, ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਲੜਦੇ, ਉਹ ਵੀ ਆਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ।